ਕੇਰਲ ਦੇ ਵਾਇਨਾਡ ਵਿੱਚ ਮੰਗਲਵਾਰ ਸਵੇਰੇ ਪਹਾੜਾਂ ਤੋਂ ਆਏ ਹੜ੍ਹ ਨੇ ਹੜਕੰਪ ਮਚਾ ਦਿੱਤਾ। ਕਰੀਬ 22,000 ਦੀ ਆਬਾਦੀ ਵਾਲੇ ਚਾਰ ਪਿੰਡ ਸਿਰਫ 4 ਘੰਟਿਆਂ ਵਿੱਚ ਹੀ ਪੂਰੀ ਤਰ੍ਹਾਂ ਤਬਾਹ ਹੋ ਗਏ। ਮਕਾਨ ਦੱਬ ਗਏ ਅਤੇ ਸੈਂਕੜੇ ਲੋਕ ਮਲਬੇ ਥੱਲੇ ਦੱਬ ਗਏ। ਹੁਣ ਤੱਕ 156 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 100 ਤੋਂ ਜ਼ਿਆਦਾ ਲੋਕ ਅਜੇ ਵੀ ਲਾਪਤਾ ਹਨ। ਰਾਹਤ ਅਤੇ ਬਚਾਓ ਕਾਰਜਾਂ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤਬਾਹੀ ਨੇ 11 ਸਾਲ ਪਹਿਲਾਂ ਵਾਪਰੇ ਕੇਦਾਰਨਾਥ ਦੁਖਾਂਤ ਦੀਆਂ ਯਾਦਾਂ ਨੂੰ ਤਾਜ਼ਾ ਕਰ ਦਿੱਤਾ ਹੈ। ਕੇਰਲਾ ਦੇ 11 ਜ਼ਿਲ੍ਹਿਆਂ ਵਿੱਚ ਸਕੂਲ ਬੰਦ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ। ਕੇਰਲਾ 'ਚ ਕੁਦਰਤ ਦੀ ਤਬਾਹੀ ਨੂੰ ਦੇਖ ਕੇ ਹਰ ਕੋਈ ਡਰ ਰਿਹਾ ਹੈ। ਵਾਇਨਾਡ ਵਿੱਚ ਇਸ ਨੂੰ ਸਭ ਤੋਂ ਵੱਡੀ ਤਰਾਸਦੀ ਮੰਨਿਆ ਜਾ ਰਿਹਾ ਹੈ। 4 ਘੰਟਿਆਂ ਦੇ ਅੰਦਰ ਤਿੰਨ ਥਾਵਾਂ ਤੇ ਢਿੱਗਾਂ ਡਿੱਗੀਆਂ ਅਤੇ ਪਹਾੜਾਂ ਤੋਂ ਆਏ ਹੜ੍ਹ ਨੇ ਚਾਰ ਪਿੰਡਾਂ ਨੂੰ ਵਹਾ ਦਿੱਤਾ। ਹੁਣ ਮਲਬਾ ਬਾਹਰ ਕੱਢਿਆ ਜਾ ਰਿਹਾ ਹੈ ਤੇ ਲਾਸ਼ਾਂ ਮਿੱਟੀ ਵਿੱਚ ਭਿੱਜੀਆਂ ਜਾਂ ਪੱਥਰਾਂ ਹੇਠ ਦੱਬੀਆਂ ਮਿਲ ਰਹੀਆਂ ਹਨ। ਕੁਝ ਲਾਸ਼ਾਂ ਨਦੀ ਵਿੱਚ ਤੈਰਦੀਆਂ ਵੀ ਦੇਖੀਆਂ ਗਈਆਂ। ਇਸ ਸਭ ਦੇ ਵਿਚਕਾਰ ਬਚਾਓ ਟੀਮਾਂ ਬਚਾਅ ਕਾਰਜ ਲਈ ਆਪਣੀ ਜਾਨ ਜੋਖਮ ਵਿੱਚ ਪਾ ਰਹੀਆਂ ਹਨ। ਵਾਇਨਾਡ 'ਚ ਭਾਰੀ ਬਾਰਿਸ਼ ਤੋਂ ਬਾਅਦ ਜ਼ਮੀਨ ਖਿਸਕਣ ਕਾਰਨ ਇੰਨੀ ਵੱਡੀ ਤਬਾਹੀ ਸ਼ਾਇਦ ਹੀ ਪਹਿਲਾਂ ਕਿਸੇ ਨੇ ਦੇਖੀ ਹੋਵੇ। ਕੇਰਲ ਦਾ ਮਾਹੌਲ ਥਰਮੋਡਾਇਨਾਮਿਕ ਤੌਰ ਤੇ ਅਸੰਤੁਲਿਤ ਹੋ ਗਿਆ ਹੈ। ਇਸ ਅਸੰਤੁਲਨ ਦੇ ਕਾਰਨ ਇੱਥੇ ਕਾਲੇ ਬੱਦਲ ਇਕੱਠੇ ਹੋ ਜਾਂਦੇ ਹਨ। ਅਰਬ ਸਾਗਰ ਦੀ ਗਰਮੀ ਕਾਰਨ ਵੀ ਇੱਥੇ ਬੱਦਲਾਂ ਦਾ ਝੁੰਡ ਉਸ ਦੇ ਉੱਪਰ ਇਕੱਠਾ ਹੋ ਗਿਆ। ਇਸ ਕਾਰਨ ਕੇਰਲ 'ਚ ਭਾਰੀ ਤਬਾਹੀ ਮੱਚ ਗਈ ਹੈ। ਵਿਗਿਆਨੀਆਂ ਨੇ ਦੇਖਿਆ ਹੈ ਕਿ ਕੇਰਲ ਦੇ ਨੇੜੇ ਅਰਬ ਸਾਗਰ ਵਿੱਚ ਇੱਕ ਬਹੁਤ ਹੀ ਡੂੰਘਾ ਬੱਦਲ ਸਿਸਟਮ ਵਿਕਸਤ ਹੋ ਰਿਹਾ ਹੈ। ਇਹ ਅਰਬ ਸਾਗਰ ਦਾ ਦੱਖਣੀ ਹਿੱਸਾ ਹੈ। ਇਹ ਪ੍ਰਣਾਲੀ ਸਮੁੰਦਰ ਵਿੱਚ ਹੀ ਰਹਿੰਦੀ ਹੈ। ਕਈ ਵਾਰ ਇਹ ਜ਼ਮੀਨ ਵੱਲ ਵਧਦਾ ਹੈ, ਜਿਵੇਂ ਕਿ ਸਾਲ 2019 ਵਿੱਚ ਹੋਇਆ ਸੀ। ਜਲਵਾਯੂ ਪਰਿਵਰਤਨ ਕਾਰਨ ਅਰਬ ਸਾਗਰ ਲਗਾਤਾਰ ਗਰਮ ਹੋ ਰਿਹਾ ਹੈ। ਕੇਰਲ ਵਿੱਚ 100 ਸਾਲਾਂ ਤੋਂ ਚਾਹ ਦੇ ਬਾਗਾਂ ਲਈ ਖੇਤੀ ਕੀਤੀ ਜਾਂਦੀ ਹੈ, ਪਰ ਰੁੱਖਾਂ ਅਤੇ ਪੌਦਿਆਂ ਦੀਆਂ ਕਿਸਮਾਂ ਘਟਣ ਕਾਰਨ ਜੰਗਲ ਘਟ ਗਏ ਹਨ। ਜੰਗਲ ਵੀ ਤੇਜ਼ੀ ਨਾਲ ਇੱਥੇ ਕੱਟੇ ਜਾ ਰਹੇ ਹਨ। ਜਲਵਾਯੂ ਪਰਿਵਰਤਨ ਕਾਰਨ ਮੀਂਹ ਦਾ ਪੈਟਰਨ ਵੀ ਇੱਥੇ ਬਦਲ ਗਿਆ ਹੈ, ਜਿਸ ਕਾਰਨ ਢਲਾਣ ਵਾਲੇ ਇਲਾਕਿਆਂ ਵਿੱਚ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵੱਧ ਰਹੀਆਂ ਹਨ। ਵਾਇਨਾਡ ਦੀ 51% ਜ਼ਮੀਨ ਢਲਾਨਾਂ ਤੇ ਹੈ। ਇਸੇ ਕਰਕੇ ਇੱਥੇ ਲੈਂਡਸਲਾਈਡ ਦੀ ਵੱਡੀ ਘਟਨਾ ਵਾਪਰੀ ਹੈ। ਭਾਰਤ ਦੇ ਭੂ ਵਿਗਿਆਨ ਸਰਵੇਖਣ ਦੇ ਅਧਿਐਨ ਅਨੁਸਾਰ ਕੇਰਲ ਦੇ ਪੂਰੇ ਖੇਤਰ ਦਾ 43% ਹਿੱਸਾ ਲੈਂਡਸਲਾਈਡ ਤੋਂ ਪ੍ਰਭਾਵਿਤ ਹੈ। ਇਡੁੱਕੀ ਦੀ 74% ਜ਼ਮੀਨ, ਵਾਇਨਾਡ ਦੀ 51% ਜ਼ਮੀਨ ਪਹਾੜੀ ਢਲਾਣਾਂ ਵਾਲੀ ਹੈ। ਭਾਵ ਜ਼ਮੀਨ ਖਿਸਕਣ ਦੀ ਸੰਭਾਵਨਾ ਇੱਥੇ ਹਮੇਸ਼ਾ ਰਹਿੰਦੀ ਹੀ ਹੈ। ਕੇਰਲ ਵਿੱਚ ਸਭ ਤੋਂ ਵੱਧ ਢਲਾਣ ਵਾਲਾ ਖੇਤਰ 1848 ਵਰਗ ਕਿਲੋਮੀਟਰ ਦਾ ਪੱਛਮੀ ਘਾਟ ਦਾ ਖੇਤਰ ਹੈ। ਪੱਛਮੀ ਘਾਟ ਜਿਵੇਂ ਵਾਇਨਾਡ, ਕੋਝੀਕੋਡ, ਮੱਲਾਪੁਰਮ, ਇਡੁੱਕੀ, ਕੋਟਯਮ, ਜ਼ਿਲ੍ਹੇ ਹਨ। ਇਹਨਾਂ ਜ਼ਿਲ੍ਹਿਆਂ ਵਿੱਚ ਜ਼ਿਆਦਾਤਰ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰਦੀਆਂ ਹਨ। ਸਾਲ 2019 ਵਿੱਚ ਕੇਰਲ ਦੇ 8 ਜ਼ਿਲ੍ਹਿਆਂ ਵਿੱਚ ਕੁੱਲ ਮਿਲਾ ਕੇ 80 ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰੀਆਂ ਸਨ, ਉਹ ਵੀ ਸਿਰਫ 3 ਦਿਨ ਵਿੱਚ। ਇਸ ਵਿੱਚ ਵੀ 120 ਲੋਕ ਮਾਰੇ ਗਏ ਸਨ। 2018 ਵਿੱਚ 10 ਜ਼ਿਲ੍ਹਿਆਂ ਵਿੱਚ 341 ਵੱਡੇ ਢਿੱਗਾਂ ਡਿੱਗੀਆਂ ਸਨ।